ਹਾਂਜੀ, ਅੱਜ ਸਾਡੇ ਸੀਗਾ ਸਰਬ ਸਾਂਝਾ ਅਖੰਡ ਪਾਠ ਸਾਹਿਬ ਦੀ ਸਮਾਪਤੀ ਦਾ ਦਿਨ ਸਭ, ਜਿਸ ਵਿੱਚ ਸਾਰੀ ਕਲੋਨੀ ਨੇ ਵੱਧ ਚੜ੍ਹ ਕੇ ਸਾਥ ਦਿੱਤਾ। ਸਾਰੀ ਕਲੋਨੀ ਨੇ ਰਲ ਕੇ ਅਖੰਡ ਪਾਠ ਸਾਹਿਬ ਕਰਵਾਇਆ ਸੀ। ਤੁਸੀਂ ਵੀ ਇੰਜੋਏ ਕਰੋ ਅੱਜ ਦਾ ਵਲੌਗ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ।
ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤਿੰਨਾਂ ਦੀ ਲਾਸਾਨੀ ਸ਼ਹਾਦਤ ਨੂੰ, ਮਹਾਨ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਆਂ, ਯਾਦ ਨੂੰ ਮਨਾਉਂਦੇ ਆਂ। ਪੀਰ ਗੋਰੀ ਮੁਹੱਲੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ, ਸੰਧੂ ਮਾਰਕੀਟ ਕਮੇਟੀ ਦੇ ਸਹਿਯੋਗ ਸਦਕਾ, ਸਰਬੱਤ ਸੰਗਤਾਂ ਵੱਲੋਂ।
ਉਹਨੂੰ ਕਹਿ ਪੂਜਾ ਨੂੰ, ਪੂਜਾ ਕੋਲ।
ਸਤਿਨਾਮ ਵਾਹਿਗੁਰੂ।
ਹਾਂਜੀ, ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਆਪਾਂ ਇੱਥੇ ਬਰਤਨਾਂ ਦੀ ਥੋੜ੍ਹੀ ਬਹੁਤ ਸੇਵਾ ਕੀਤੀ, ਲੰਗਰ ਛਕ ਕੇ ਆਪਾਂ ਸੇਵਾ ਕੀਤੀ ਸੀ। ਮੈਂ ਤੁਹਾਡੇ ਨਾਲ ਜਿਹਦਾ ਵੀ ਛੋਟਾ ਜਿਹਾ ਵਲੌਗ ਸ਼ੇਅਰ ਕੀਤਾ ਆ। ਤੁਹਾਨੂੰ ਕਿੱਦਾਂ ਦੇ ਸਾਡੇ ਵਲੌਗ ਲੱਗਦੇ ਨੇ, ਜ਼ਰੂਰ ਦੱਸਿਓ। ਭਾਂਡਿਆਂ ਦੀ ਸੇਵਾ ਕਰਨ 'ਤੇ ਬੜਾ ਮਜ਼ਾ ਆਇਆ। ਇਹ ਸਾਡੀ ਸਾਰੀ ਕਲੋਨੀ ਨੇ ਰਲ ਕੇ ਅਖੰਡ ਪਾਠ ਸਾਹਿਬ ਕਰਵਾਇਆ ਸੀ। ਅਜੇ ਸਾਰੇ ਲੰਗਰ ਛਕ ਰਹੇ ਨੇ। ਸਭ ਤੋਂ ਪਹਿਲਾਂ ਅਸੀਂ ਆ ਕੇ ਥੋੜ੍ਹੀ ਜਿਹੀ ਭਾਂਡਿਆਂ ਦੀ ਸੇਵਾ ਕਰ ਲਿੱਤੀ ਹੈ। ਉਸ ਤੋਂ ਬਾਅਦ ਜਦ ਆਪਾਂ ਈਵਨਿੰਗ ਨੂੰ 3, 3:30 ਵਜੇ ਜਦੋਂ ਆਪਾਂ ਘਰ ਆਏ ਤੇ ਆਪਣਾ ਇੱਕ ਸੂਟ ਰੈਡੀ ਹੋਇਆ ਪਿਆ ਸੀਗਾ, ਜਿਹੜਾ ਆਪਾਂ ਅੱਜ ਡਿਸਪੈਚ ਕਰਨਾ ਸੀ। ਮੈਂ ਉਹਦੀ ਵੀਡੀਓ ਸ਼ੂਟ ਕੀਤੀ ਹੈ, ਜਿਹੜੀ ਕਿ ਆਪਾਂ ਦੂਸਰੇ ਚੈਨਲ 'ਤੇ ਪੋਸਟ ਕਰਦੇ ਹਾਂ, ਆਪਣੇ ਇੰਸਟਾਗ੍ਰਾਮ ਅਕਾਊਂਟਸ 'ਤੇ ਪੋਸਟ ਕਰਦੇ ਹਾਂ। ਵੇਖ ਸਕਦੇ ਹੋ, ਇਹਦੇ ਨਾਲ ਆਪਾਂ ਇੱਕ ਸਲਵਾਰ ਰੈਡੀ ਕੀਤੀ ਹੈ। ਤੁਹਾਨੂੰ ਮੈਂ ਦੱਸਾਂ ਕਿ ਸਾਡਾ ਬੁਟੀਕ ਹੈ। ਆਪਾਂ ਆਪਣੇ ਬੁਟੀਕ ਦੀ ਵੀਡੀਓਜ਼ ਦੂਸਰੇ ਚੈਨਲ 'ਤੇ ਪੋਸਟ ਕਰਦੇ ਹਾਂ, ਇੰਸਟਾਗ੍ਰਾਮ 'ਤੇ ਵੀ ਪੋਸਟ ਕਰਦੇ ਹਾਂ। ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸਪੋਰਟ ਕਰੋ। ਔਰ ਇੱਕ ਆਪਾਂ ਇਹ ਦੋ ਚਾਰ ਸੂਟ ਰੈਡੀ ਕੀਤੇ ਸੀ ਜੇ ਛੋਟੇ ਛੋਟੇ ਜਿਹੇ, ਮੈਂ ਕਲਿੱਪਸ ਇਸ ਵੀਡੀਓ ਦੇ ਵਿੱਚ ਵੀ ਐਡ ਕਰ ਦਿੱਤੇ ਨੇ। ਬਾਕੀ ਇਹਦੀ ਫੁੱਲ ਲੌਂਗ ਵੀਡੀਓ ਔਰ ਤੁਸੀਂ ਸਾਡੇ ਡਿਜ਼ਾਈਨਸ ਦੀ ਵੀਡੀਓ ਸਾਡੇ ਦੂਸਰੇ ਚੈਨਲ 'ਤੇ ਦੇਖ ਸਕਦੇ ਹੋ, ਜਿਹਦਾ ਮੈਂ ਲਿੰਕ ਤੁਹਾਨੂੰ ਦੇ ਦੇਵਾਂਗੀ, ਤੁਸੀਂ ਕਮੈਂਟ ਕਰਕੇ ਲਿੰਕ ਲੈ ਸਕਦੇ ਹੋ। ਇਹ ਆਪਾਂ ਡੇਲੀ ਦੇ ਸੂਟ ਜੋ ਵੀ ਡਿਸਪੈਚ ਕਰਦੇ ਹਾਂ, ਕੈਨੇਡਾ, ਅਮੈਰੀਕਾ, ਇੰਡੀਆ 'ਚ, ਪੰਜਾਬ 'ਚ, ਜਿੱਥੇ ਵੀ ਆਪਾਂ ਡਿਸਪੈਚ ਕਰਦੇ ਹਾਂ, ਉਹਦੇ ਆਪਾਂ ਵੀਡੀਓ ਸ਼ੂਟ ਕਰਕੇ ਅਪਲੋਡ ਕਰ ਦਿੰਦੇ ਹਾਂ। ਤੇ ਅੱਜ ਦੇ ਦਿਨ ਦਾ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ ਜੀ।